ਮੁਕੇਰੀਆਂ ਦੇ ਪਿੰਡ ਸ਼ੇਰਪੁਰ ਦੇ ਇੱਕ ਨੌਜਵਾਨ ਪਰਵਿੰਦਰਪਾਲ ਸਿੰਘ ਪੁੱਤਰ ਹਰਚਰਨ ਸਿੰਘ ਦੀ ਅਮਰੀਕਾ ਦੇ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਨੌਜਵਾਨ ਦੀ ਮੌਤ ਸੰਬੰਧੀ ਮ੍ਰਿਤਕ ਦੇ ਪਿਤਾ ਹਰਚਰਨ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਕਮਾਈ ਕਰਨ ਲਈ ਲਗਭਗ ਛੇ ਸਾਲ ਤੋਂ ਅਮਰੀਕਾ ਦੇ ਮੈਰੀਲੈਂਡ ਵਿੱਚ ਰਹਿੰਦਾ ਹੈ ਅਤੇ ਸਟੋਰ ਤੇ ਕੰਮ ਕਰਦਾ ਸੀ। ਪੇਟ ਵਿੱਚ ਇਨਫੈਕਸ਼ਨ ਹੋਣ ਕਰਕੇ ਪਿਛਲੇ ਦਿਨਾਂ ਤੋਂ ਇਲਾਜ ਲਈ ਹਸਪਤਾਲ ਵਿੱਚ ਦਾਖਲ ਸੀ। ਬੀਤੀ ਦੇਰ ਰਾਤ ਅਚਾਨਕ ਉਸ ਦੀ ਮੌਤ ਹੋ ਜਾਣ ਦੀ ਖਬਰ ਜਿਵੇਂ ਹੀ ਪਰਿਵਾਰ ਨੂੰ ਮਿਲੀ, ਪਰਿਵਾਰ ਵਿੱਚ ਕੋਹਰਾਮ ਮਚ ਗਿਆ ਅਤੇ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਵਿਧਵਾ ਪਤਨੀ, ਦੋ ਛੋਟੇ-ਛੋਟੇ ਬੱਚੇ ਅਤੇ ਬਿਰਧ ਮਾਤਾ-ਪਿਤਾ ਛੱਡ ਗਿਆ ਅਤੇ ਨੌਜਵਾਨ ਦੀ ਅਮਰੀਕਾ ਵਿੱਚ ਹੋਈ ਮੌਤ ਦੀ ਖਬਰ ਸੁਣਦੇ ਹੀ ਹਲਕੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। Vijay Thakur, K R T News Network.
ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਉਦੋਂ ਪਤਾ ਲੱਗਾ ਵੀ ਦਰਦ ਦੁਰਦ ਹੋਈ ਪੇਟ 'ਚ ਅਤੇ ਐਡਮਿਟ ਹੋਇਆ ਅਤੇ ਉਹਨਾਂ ਓਪਰੇਟ ਕਰਤਾ। ਸਾਨੂੰ ਦੱਸਿਆ ਬਸ ਵੀ ਇਨਫੈਕਸ਼ਨ ਇਨਫੈਕਸ਼ਨ ਬਸ ਇਹੀ ਦੱਸਦੇ ਰਹੇ ਬਾਰ ਬਾਰ।
ਇਨਫੈਕਸ਼ਨ ਦੱਸੋ। ਬੇਟਾ ਮੈਰਿਡ ਸੀਗਾ?
ਮੈਰਿਡ, ਹਾਂਜੀ।
ਕਿੰਨੇ ਬੱਚੇ?
ਦੋ ਬੱਚੇ, ਇੱਕ ਗੁੱਡੀ ਹੈ, ਇੱਕ ਲੜਕਾ ਆ ਬੈਠੇ।
ਤੇ ਤੁਹਾਡਾ ਇਕਲੌਤਾ ਬੇਟਾ ਹੈ?
ਹਾਂਜੀ, ਛੋਟਾ, ਹਾਂਜੀ।
ਹੋਰ?
ਨਹੀਂ, ਦੋ ਬੱਚੇ ਆ, ਤਿੰਨ ਬੱਚੇ ਉੱਦਾਂ, ਅਤੇ ਇਹ ਛੋਟਾ ਹੀ ਸਾਰਿਆਂ ਤੋਂ।
ਤੇ ਹੁਣ ਤੁਸੀਂ ਉਹਦੀ ਡੈੱਡ ਬੋਡੀ ਮੰਗਾਉਣੀ ਹੈ, ਇੱਥੇ ਸੰਸਕਾਰ ਉੱਥੇ ਸੰਸਕਾਰ ਕੀਤਾ ਜਾਏਗਾ?
ਨਹੀਂ ਜੀ।
ਤੇ ਨੱਕ ਦੇ ਵਿੱਚ ਦੋ ਪੈਪਾਂ ਪਾਈਆਂ। ਮੈਂ ਕਿਹਾ, ਕਹਿੰਦਾ ਮੰਮੀ ਮੈਨੂੰ ਕਹਿੰਦੇ ਨੇ ਤੇਰਾ ਨਾ ਆਪਰੇਸ਼ਨ ਛੋਟਾ ਜਿਹਾ ਕਰਨਾ। ਮੈਂ ਕਿਹਾ ਕਾਹਦਾ ਕਰਨਾ ਏ? ਕਹਿੰਦਾ ਮੰਮੀ ਇਨਫੈਕਸ਼ਨ ਕਹਿੰਦੇ ਨੇ, ਮੈਂ ਕਹਿੰਦੇ ਇਨਫੈਕਸ਼ਨ ਕੱਢ ਦਿਆਂਗੇ, ਚਾਰ ਚਾਰਾਂ ਪੰਜਾਂ ਦਿਨਾਂ 'ਚ ਤੂੰ ਠੀਕ ਹੋ ਜਾਏਗਾ। ਇਹੋ ਹੀ ਗੱਲ ਕੀਤੀ, ਮੁੜ ਕੇ ਨਹੀਂ ਕੋਈ ਵੀ ਕੀਤੀ। ਡੇਢ ਮਹੀਨਾ ਹੋ ਗਿਆ, ਉਹਨਾਂ ਮੂੰਹ ਵਿੱਚ ਪੈਪ ਪਾਤੀ, ਮੁੜ ਕੇ ਸਾਡੀ ਗੱਲ ਨਹੀਂ ਹੋਈ ਮਾਂ ਪੁੱਤਾਂ ਦੀ।
ਕਦੀ ਪਹਿਲਾਂ ਆਉਣ ਇੰਡੀਆ ਇੰਡੀਆ ਆਉਣ ਵਾਸਤੇ ਕਦੀ ਗੱਲ ਕਰਦਾ ਸੀ ਮੈਂ ਵਾਪਸ?
ਇੰਡੀਆ ਨੂੰ ਕਹਿੰਦਾ ਸੀ ਮੰਮੀ ਮੈਂ ਦੋ ਸਾਲਾਂ ਦੇ ਜੇ ਮੇਰੇ ਪੇਪਰ ਨਿਕਲ ਆਏ ਫਿਰ ਮੈਂ ਨਾ ਆਵਾਂਗਾ, ਪੱਕਾ ਹੋ ਗਿਆ ਤੇ ਬੱਚੇ ਆ ਜਾਣਗੇ, ਨਹੀਂ ਤੇ ਮੈਂ ਦੋ ਤਿੰਨ ਸਾਲ ਲਾ ਕੇ ਆਪਣੀ ਇੰਡੀਆ ਹੀ ਆ ਜਾਣਾ ਹੈ।
ਭੈਣ ਜੀ, ਇਹ ਤੁਹਾਡੇ ਆਪਣੇ ਹਸਬੈਂਡ ਨਾਲ ਲਾਸਟ ਵਾਰੀ ਕੀ ਗੱਲ ਹੋਈ ਸੀਗੀ?
ਮੇਰੀ ਉਹਨਾਂ ਉੱਨੀ ਜੁਲਾਈ ਨੂੰ ਗੱਲ ਹੋਈ ਸੀ ਪੌਣੇ ਤਿੰਨ ਵਜੇ ਦੁਪਹਿਰ ਦੇ।
ਹਾਂ, ਕੀ ਕਹਿੰਦੇ ਸੀਗੇ?
ਮੈਨੂੰ ਫੋਨ ਆਇਆ, ਵੀਡੀਓ ਕਾਲ ਆਈ, ਗੱਲ ਕੀਤੀ। ਮੈਂ ਆਪਣੇ ਪੇਕੇ ਘਰ ਸੀ, ਮੈਂ ਮੇਰੇ ਸੱਸ ਸਹੁਰਾ ਵੀ ਉੱਥੇ ਆਇਆ ਸੀ, ਫੰਕਸ਼ਨ ਸੀ ਸਾਡੇ ਘਰ ਛੋਟਾ ਜਿਹਾ।
ਹੂੰ। ਹਾਂ।
ਮੈਨੂੰ ਫੋਨ ਕੀਤਾ, ਮੈਨੂੰ ਵੀਡੀਓ ਕਾਲ ਕੀਤੀ। ਮੈਂ ਕਿਹਾ ਅੱਜ ਟਾਈਮ ਨਾਲ ਫੋਨ ਕਰਤਾ। ਕਹਿੰਦੇ ਮੈਂ ਠੀਕ ਨਹੀਂ ਹੈਗਾ, ਮੈਂ ਹੋਸਪਿਟਲ ਆਇਆ। ਮੈਂ ਕਿਹਾ ਕੀ ਗੱਲ ਹੋਈ?
ਹੂੰ।
ਕਹਿੰਦਾ ਮੇਰਾ ਢਿੱਡ ਦੁਖਦਾ ਪਿਆ ਏ ਅਤੇ ਮੈਂ ਇੱਥੇ ਹੋਸਪਿਟਲ ਆਇਆ। ਮੈਂ ਕਹਿੰਦਾ ਮੈਂ ਹੁਣ ਤੁਹਾਨੂੰ ਨਾ ਸਵੇਰੇ ਫੋਨ ਕਰਾਂਗਾ। ਮੈਂ ਕਿਹਾ ਠੀਕ ਏ। ਉਹ ਸਾਨੂੰ ਸਵੇਰੇ ਉਹਨਾਂ ਨੇ ਸੱਤ ਵਜੇ ਫੋਨ ਕੀਤਾ, ਮੇਰੇ ਕੋਲ ਚੱਕ ਨਹੀਂ ਹੋਇਆ, ਮੈਂ ਦੁਬਾਰਾ ਲੈ ਲਿਆ ਫੋਨ, ਉਹਨਾਂ ਨੇ ਰੱਖ ਲਿਆ। ਫਿਰ ਮੁੜ ਕੇ ਗੱਲ ਨਹੀਂ ਹੋਈ ਸਾਡੀ।
ਮੁੜ ਕੇ ਗੱਲ ਨਹੀਂ ਹੋਈ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਚੁੱਕੀ ਹੈ?
ਸਾਨੂੰ ਪਰਸੋਂ ਰਾਤੀ ਸਵਾ ਦਸ ਵਜੇ ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕਿਆ।
ਭੈਣ ਜੀ, ਬੱਚ- ਬੱਚੇ ਕਿੰਨੇ ਤੁਹਾਡੇ?
ਮੇਰਾ ਬੱਚਾ ਚਾਰ ਸਾਲ ਦਾ ਛੱਡ ਕੇ ਗਿਆ ਸੀ, ਅੱਜ ਦਸ ਸਾਲ ਦਾ ਹੋ ਗਿਆ। ਬੇਟੀ ਤਿੰਨ ਮਹੀਨਿਆਂ ਦੀ ਛੱਡ ਕੇ ਗਿਆ, ਹੁਣ ਸੱਤ ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ ਉਹਦੇ ਉਹਦੇ ਸੰਸਕਾਰ ਇੱਥੇ ਕਰੋਗੇ ਕਿ ਕਿਸ ਤਰ੍ਹਾਂ?
ਨਹੀਂ, ਉਹਨਾਂ ਦੀ ਡੈੱਡ ਬੋਡੀ ਇੱਥੇ ਨਹੀਂ ਆਣੀ ਹੈਗੀ।
ਤੇ ਕੀ ਪੰਜਾਬ ਸਰਕਾਰ, ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਮੈਨੂੰ, ਅਸੀਂ ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ, ਇਹ ਮੰਗ ਕਰਦੇ ਹਾਂ ਅਸੀਂ।
ਠੀਕ।
ਹਾਂ।
ਤੁਸੀਂ ਪਾਪਾ ਨੂੰ ਕਦੋਂ ਦੇਖਿਆ ਸੀ? ਕਦੀ ਮਿਲਾ ਪਾਪਾ ਨਾਲ ਗੱਲਬਾਤ ਹੋਈ ਸੀ ਕਦੀ?
ਗੱਲਬਾਤ ਜਦੋਂ ਦੀਆਂ ਪਾਈਪਾਂ ਪਈਆਂ, ਉਦੋਂ ਦਾ ਗੱਲਬਾਤ ਨਹੀਂ ਹੋਈ। ਔਨਲਾਈਨ ਕਲਾਸਾਂ ਆਪਾਂ ਲਾਉਂਦੇ ਹਾਂ, ਉਹ ਵਾਲੇ ਐਪ 'ਤੇ ਉਹਨਾਂ ਨੇ ਸਾਡੇ ਨਾਲ ਗੱਲ ਕਰਵਾਈ।
ਹੂੰ
ਉਹਨਾਂ ਉਹ ਵਾਲੇ ਐਪ 'ਤੇ ਸਾਨੂੰ ਗੱਲ ਕਰਾਈ ਅਤੇ ਉਹ 'ਚ ਤਾਂ ਬੜੇ ਸੋਹਣੇ ਠੀਕ ਠਾਕ ਸੀ, ਠੀਕ ਠਾਕ ਸੀ।
ਹਾਂ।
ਅੱਖਾਂ ਝਮਕਾਈਆਂ ਉਹਨਾਂ ਨੇ। ਹ ਮੇਰੀ ਭੈਣ ਨੇ ਬੋਲਿਆ ਕਿ ਪਾਪਾ ਹੱਥ ਹਿਲਾਓ, ਹਿਲਾਇਆ ਵੀ ਹੱਥ, ਫਿਰ ਬਾਅਦ 'ਚ ਪਤਾ ਨਹੀਂ ਕਿਵੇਂ ਹੋ ਗਿਆ।
ਕਿੰਨੇ ਚਿਰ ਹੋ ਗਿਆ ਆਪਣੇ ਪਾਪਾ ਨੂੰ ਦੇਖੇ ਨੂੰ ਤੁਸੀਂ? ਤੁਹਾਨੂੰ ਯਾਦ ਆ ਆਪਣੇ ਪਾਪਾ ਦੇ ਬਾਰੇ ਕੁਝ?
ਮੈਨੂੰ ਕਿ ਮੈਨੂੰ ਹੁਣ ਫੋਨ ਜਦੋਂ ਲਾਉਂਦੇ ਨਾ ਤਾਂ ਉਹਨਾਂ ਨੇ ਕਹਿਣਾ ਕਿ ਮੈਂ ਤੈਨੂੰ ਬਹੁਤ ਖਿਡਾਇਆ।